ਪਤੰਗਬਾਜ਼ੀ ਕਰਨ ਦਾ ਸ਼ੌਂਕ ਨੌਜਵਾਨ ਹੀ ਨਹੀਂ, ਵੱਡੀ ਉਮਰ ਦੇ ਲੋਕ ਵੀ ਰੱਖਦੇ ਨੇ ਤੇ ਕਹਿੰਦੇ ਹਨ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਆਪਣਾ ਸ਼ੌਂਕ ਪੂਰਾ ਕਰਨ ਦੇ ਲਈ ਹੀ ਬਟਾਲਾ ਦੇ ਇੱਕ ਨੌਜਵਾਨ ਨੇ ਪਰਿਵਾਰ ਦੀ ਸਹਿਮਤੀ ਨਾਲ ਹਜ਼ਾਰਾਂ ਰੁਪਏ ਖਰਚ ਕੇ 8.5 ਫੁੱਟ ਉੱਚੀ ਪਤੰਗ ਬਣਵਾ ਲਈ ਹੈ। ਇਹ ਪਤੰਗ ਜਿਸ ਦਿਨ ਇਸ ਦੇ ਅਨੁਕੂਲ ਹਵਾ ਚੱਲੀ, ਉਸ ਦਿਨ ਆਕਾਸ਼ ਦੇ ਵਿੱਚ ਉੱਡਦੀ ਨਜ਼ਰ ਆਵੇਗੀ ਅਤੇ ਇਸ ਦੇ ਲਈ ਸਪੈਸ਼ਲ ਅੰਮ੍ਰਿਤਸਰ ਤੋਂ ਮਾਝੇ ਵਾਲੀ ਡੋਰ ਵੀ ਲਗਵਾਈ ਗਈ ਹੈ। ਪਤੰਗ ਬਣਾਉਣ ਵਾਲੇ ਰਾਜਾ ਤੇ ਸਾਹਿਲ ਦਾ ਕਹਿਣਾ ਹੈ ਕਿ ਉਹਨਾਂ ਨੇ ਇਹ ਪਤੰਗ ਵੇਚਣ ਦੇ ਲਈ ਨਹੀਂ, ਬਲਕਿ ਆਪਣੇ ਸ਼ੌਂਕ ਦੇ ਲਈ ਬਣਾਈ ਹੈ।
ਹਾਂ ਜੀ, ਰਾਜਾ ਉਹਦਾ 8.5 ਫੁੱਟ ਦਾ ਜੀ, ਇਹਨੂੰ 3 ਦਿਨ ਲੱਗੇ ਤਿਆਰ ਹੋਣ। ਚੜੇਗਾ ਜੀ, ਇਹ ਤੋਂ ਵੱਡੇ ਵੱਡੇ ਚੜਾਏ ਅਗਲਿਆਂ ਨੇ। ਇਹ ਜੀ ਆ ਤਿੰਨ ਬੰਦੇ ਫੜ ਕੇ ਲਿਆਏ ਜੇ ਤੇ ਇੱਧਰ ਆਪਾਂ ਗਲੀ ਆ, ਉੱਥੇ ਬਣਾਇਆ ਕਿਸੇ ਦੇ ਘਰ। ਹਾਂਜੀ ਹਾਂਜੀ, ਪੂਰੇ 3 ਦਿਨ ਲੱਗੇ ਜੇ ਇਹਨੂੰ ਡਿਜ਼ਾਈਨਿੰਗ ਕਰਦਿਆਂ, ਜ਼ਿਆਦਾ ਟਾਈਮ ਲੱਗਾ ਯਾਰ ਇਹਨੂੰ। ਮਹਾਰਾਜ ਪਹਿਲੇ ਤੇ ਇੱਕ ਦਿਨ ਪੂਰਾ ਲੱਗਾ ਜੋੜ ਪਾਉਂਦੇ ਆ, ਠੀਕ ਹੈ ਜੀ, ਕੀਲੇ ਤਿਆਰ ਕਰਦੇ ਆ, ਠੀਕ ਹੈ। ਬਾਕੀ 2 ਦਿਨ ਚ ਸਾਰਾ ਡਿਜ਼ਾਈਨ ਤਿਆਰ ਕੀਤਾ ਆਪਾਂ। ਛੋਟੀਆਂ ਛੋਟੀਆਂ ਚੀਜ਼ਾਂ ਤੁਸੀਂ ਦੇਖ ਸਕਦੇ ਹੋ, ਕਟਿੰਗ ਕਰਕੇ ਲਗਾਈਆਂ ਗਈਆਂ ਵਾ। ਹਾਂਜੀ, ਨਹੀਂ, ਆਪਣੇ ਸ਼ੌਂਕ ਵਾਸਤੇ ਬਣਾਇਆ। ਹਾਂਜੀ, ਦੇਖੋ ਜਿੱਦਣ ਵਧੀਆ ਹਵਾ ਮਿਲ ਗਈ ਸਾਨੂੰ, ਉਦੋਂ ਚੜਾ ਦੇਣਾ ਜੀ।